ਤੇ ਉਦੋਂ ਨੂੰ ਕਿਤੇ ਉਹ ਕਹਿੰਦਾ ਜਨਾਨੀਆਂ ਲੜ ਪਈਆਂ ਬੱਸ 'ਚ, ਦੋ ਜਨਾਨੀਆਂ ਸੀ ਤਾਂ ਅਜੇ ਕੁੜੀਆਂ ਹੀ ਨਵੀਆਂ ਹੀ ਵਿਆਹੀਆਂ ਸੀ। ਉਹ ਕਹਿੰਦੀ ਮੈਂ ਬੈਠੀ ਸੀ, ਉਹ ਕਹਿੰਦੀ ਮੈਂ ਬੈਠੀ ਸੀ, ਉਹ ਕਹਿੰਦੀ ਮੈਂ ਬੈਠੀ ਸੀ, ਉਹ ਕਹਿੰਦੀ ਮੈਂ ਬੈਠੀ ਸੀ। ਕੰਮ ਵਾਹਵਾ ਵੱਧ ਗਿਆ, ਕੰਡਕਟਰ ਚੱਲਿਆ ਗਿਆ। ਉਹ ਕਹਿੰਦਾ ਗੱਲ ਸੁਣੋ ਭਾਈ, ਲੜੋ ਨਾ। ਅਖੇ ਪਹਿਲਾਂ ਮੈਂ ਬੈਠੀ ਸੀ। ਅਖੇ ਜਿਹਦੀ ਉਮਰ ਵੱਧ ਆ ਉਹ ਬਹਿ ਜਾਓ, ਜਿਹੜੀ ਅਜੇ ਘੱਟ ਉਮਰ ਦੀ ਉਹ ਖੜ੍ਹ ਜਾਓ, ਇਹ 'ਚ ਕੀ ਲੋੜਾ ਆਉਂਦਾ। ਦੋਨੇ ਹੀ ਖੜ੍ਹ ਗਈਆਂ, ਬੈਠੀ ਨਹੀਂ ਕੋਈ। ਬੱਸ ਕੋਟਕਪੂਰੇ ਆ ਗਈ, ਉਵੇਂ ਉਤਰੀਆਂ ਖੜੀਆਂ। ਇਹ ਬੜਾ ਸੌਖਾ ਤਰੀਕਾ ਹੈ। ਉਹ ਕਹਿੰਦਾ ਜੇ ਜਨਾਨੀ ਨੂੰ ਪਤਾ ਵੀ ਲੜਦੀ ਹੈ ਬੈਠਣ ਪਿੱਛੇ, ਉਹਨੂੰ ਕਹਿ ਦਿਓ ਵੀ ਜਿਹੜੀ ਵੱਡੀ ਆ ਉਹ ਬਹਿ ਜਾਓ, ਕੋਈ ਨਹੀਂ ਬਹਿੰਦੀ, ਵੱਡੀ ਨਹੀਂ ਖਵਾਉਂਦੀ ਆਪਦੇ ਆਪ ਨੂੰ।
ਹੂੰ। ਸਹੀ ਗੱਲ ਆ ਜੀ।
ਹੋਰ ਭਲਾ ਕੁਛ ਕਹਿ ਲਓ, ਗੋਲੀ ਮਾਰ ਦਿਓ, ਉਮਰ ਵੱਡੀ ਨਹੀਂ ਕਹਿਣਾ।
ਹਾਂ, ਉਮਰ ਨਹੀਂ ਦਿਖਾਉਣੀ ਕੁੜੀਏ। ਹੂੰ।
ਜੇ ਭਲਾ 17 ਸਾਲਾਂ ਦੀ ਹੈ, ਜੇ ਤੁਹਾਨੂੰ ਕੋਈ ਬੁੜੀ ਤੋਂ ਕੰਮ ਲੈਣਾ, ਜਿੱਡਾ ਮਰਜ਼ੀ ਕੰਮ ਹੈ, ਭਲਾ ਰੁਪਈਏ ਉਧਾਰੇ ਲੈਣੇ ਆ, ਬਸ ਉਹਨੂੰ ਕਹਿ ਦਿਓ ਭੈਣੇ ਪੈਸੇ ਲੈਣਾ ਹੈ, ਹੈਂ
ਹੂੰ। ਹਾਂ। ਹਾਂ। ਹਾਂ।
ਵੀ ਭੈਣ ਕਿਵੇਂ ਲੱਗੀ ਤੇਰੀ ਤੂੰ। ਤੇ ਮੈਂ 40 ਸਾਲਾਂ ਦਾ, ਤੁਸੀਂ 35 ਕੁ ਦੇ ਆ ਤੇ ਭੈਣ ਹੀ ਆ।
ਹੂੰ।
ਜਾ ਗਾ ਜੇ ਘਰੇ ਰੁਪਈਆ ਰੱਖ ਜੇ ਕੋਈ, ਉਹਨੇ ਕਹਿਣਾ ਮੈਂ ਤੈਨੂੰ 35 ਦੀ ਲੱਗਦੀ ਹਾਂ, ਚੱਕ ਪੈਸੇ, ਤੂੰ ਤਾਂ ਮੁੰਡਾ ਹੀ ਬੜਾ ਕੰਮ ਦਾ, ਕਿੰਨਾ ਦਾ ਭਾਈ ਹੈਂ।
ਹੂੰ। ਹੂੰ। ਹੂੰ।
ਪਤਾ ਨਹੀਂ ਕਿਉਂ ਵੀ ਸਾਥੋਂ ਲਕੋ ਲਓਗੀਆਂ ਸਹੁਰੇ ਉੱਪਰ ਵਾਲੇ ਤੋਂ ਨਹੀਂ ਲੁਕਾਉਣੀਆਂ।
ਸਹੀ ਗੱਲ ਹੈ।
ਉਹ ਕਹਿੰਦਾ ਜ਼ਿੰਦਗੀ 'ਚ ਚਾਰ ਕੰਮ ਬਹੁਤ ਔਖੇ।
ਹੂੰ।
ਇੱਕ ਤਾਂ ਮੱਛਰ ਦੇ ਕੋਈ ਸੁਰਖੀ ਨਹੀਂ ਲਾ ਸਕਦਾ, ਠੀਕ ਹੈ।
ਹੂੰ।
ਨੰਬਰ 2 ਤੇ ਕੋਈ ਹਾਥੀ ਨੂੰ ਗੋਦੀ 'ਚ ਨਹੀਂ ਬਿਠਾ ਸਕਦਾ, ਠੀਕ ਹੈ। ਨੰਬਰ 3 ਤੇ ਕੀੜੀ ਦੇ ਕੱਪੜੇ ਨਹੀਂ ਪਾ ਸਕਦਾ,
ਹੂੰ।
ਉਹਦੇ ਕੱਪੜੇ ਪਾਉਣਾ ਬੜਾ ਔਖਾ ਕੰਮ ਹੈ। ਤੇ ਤੀਜਾ ਕਹਿੰਦਾ ਬੱਚਿਆਂ ਦੀ ਮਾਂ ਨੂੰ ਸਮਝਾਉਣਾ ਚੌਥਾ ਬੜਾ ਔਖਾ ਕੰਮ।
ਹਾਂ, ਸਹੀ।
ਯਾਰ ਇਹ ਕੰਮ ਖਤਰਨਾਕ ਹੈ, ਨਾ ਕੀੜੀ ਲੋਟ ਆਵੇ, ਨਾ ਮੱਛਰ, ਨਾ ਹਾਥੀ ਤੇ ਨਾ ਜਨਾਨੀ।
ਹੂੰ। ਹੂੰ, ਸਹੀ ਗੱਲ ਹੈ।
ਜਾ ਗਾ ਸਮਝਾ ਜੇ, ਜੇ ਸਮਝਾਉਣ ਚ ਪੈ ਵੀ ਗਏ ਫਿਰ ਉਹ ਲੰਕੂ ਗੱਲ, ਉਹ ਲੰਕੂ ਗੱਲ, ਲੋਟ ਹੀ ਨਹੀਂ ਆਉਂਦੀ।
ਹੂੰ। ਹੂੰ।
ਇਹ ਤਾਂ ਬੱਸ 'ਚ ਲੜ ਪੈਂਦੀਆਂ ਜੀ ਯਾਰ।
ਸਹੀ ਗੱਲ ਹੈ ਜੀ।
ਆਸਟ੍ਰੇਲੀਆ ਨੂੰ ਚੜ੍ਹ ਗਏ ਸੀ ਬਾਪੂ ਤੇ ਬੇਬੇ, ਤੇ ਬੇਬੇ ਤੋਂ ਨੂਣ ਵੱਧ ਪੈ ਗਿਆ, ਬਾਪੂ ਨੇ ਕਹਿਤਾ ਤੇ ਉੱਥੇ ਕਲੇਸ਼ ਹੋ ਗਿਆ।
ਅੱਛਾ ਜੀ। ਹੂੰ।
ਮੈਂ ਕਹਿੰਦਾ ਉਹ ਕਲੇਸ਼ ਚੱਲਿਆ, ਉਹ ਕਲੇਸ਼ ਚੱਲਿਆ, ਆਸਟ੍ਰੇਲੀਆ ਨੇ ਵਾਪਸ ਕਰਤੇ।
ਹੂੰ।
ਉਹ ਕਹਿੰਦਾ ਸਾਨੂੰ ਨਹੀਂ ਚਾਹੀਦਾ, ਘਰੇ ਜਾਓ, ਇੱਥੇ ਵੀ ਤਾਂ ਇਹੋ ਕੁਝ ਕਰੋਗੇ।
ਹੂੰ।
ਇੱਕ ਪਰੌਂਠੇ 'ਚ ਨੂਣ ਪਿੱਛੇ ਐਡਾ ਲੇਟਕਾ ਪਿਆ।
ਹੂੰ।
ਫੇਰ ਮੈਂ ਕਹਿੰਦਾ ਯਾਰ ਲੰਕਾ ਕਿਹੜਾ ਨਾ ਜਲਾ ਦੇਣ ਰਾਵਣ ਦੀ ਇਹ।
ਹੂੰ।
ਮੈਂ ਕਹਿੰਦਾ ਧੀਆਂ ਦੇ ਜਦੋਂ ਸਿੰਗ ਨਿਕਲੇ ਆਉਂਦੇ ਆ ਨਾ, ਰੂਪ ਹੀ ਅਲੱਗ ਹੈ, ਨਹੀਂ ਦੇਖਣ ਨੂੰ ਮਿਲਦਾ, ਕਿਤੇ ਕਿਤੇ ਵੇਖਣ ਨੂੰ ਮਿਲਦਾ।
ਹੂੰ। ਹੂੰ। ਹੂੰ।
ਜਿਹੜੇ ਭਰਾ ਵੇਂਹਦੇ ਉਹਨਾਂ ਨੂੰ ਪਤਾ। ਉਹ ਕਹਿੰਦਾ ਨਾ, ਕਿਉਂਕਿ ਅੱਜ ਦੇ ਵਿਆਹਾਂ ਦੀ ਗੱਲ ਕਰਦਾ ਮੈਂ, ਬੱਚੇ ਨੇ ਕਿਸੇ ਨੇ ਆਪਦੀ ਮਾਂ ਨੂੰ ਪੁੱਛਿਆ, ਕਹਿੰਦਾ ਮੰਮੀ, ਕਹਿੰਦਾ ਮੈਂ ਵੱਡਾ ਕਦੋਂ ਹੋ ਜਾਊਂਗਾ ਡੈਡੀ ਜਿੱਡਾ?
ਹੂੰ। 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 ਹੂੰ।
ਉਹ ਕਹਿੰਦੀ ਕਿਉਂ, ਤੈਨੂੰ ਐਡੀ ਕਿਹੜੀ ਚੱਲਦੀ ਹੈ ਵੱਡਾ ਹੋਣ ਦੀ?
ਹੂੰ।
ਕਹਿੰਦਾ ਹੁਣ ਮੈਂ ਤੈਨੂੰ ਪੁੱਛ ਕੇ ਹੀ ਜਾਂਦਾ ਜਿੱਥੇ ਜਾਣਾ ਹੁੰਦਾ, ਫਿਰ ਮੈਂ ਕਹਿੰਦਾ ਬਿਨਾਂ ਪੁੱਛੇ ਜਾਇਆ ਕਰੂੰਗਾ ਜਦੋਂ ਵੱਡਾ ਹੋ ਗਿਆ।
ਹੂੰ।
ਕਹਿੰਦੀ ਇੰਨਾ ਵੱਡਾ ਤਾਂ ਤੇਰਾ ਪਿਓ ਵੀ ਨਹੀਂ ਹੋਇਆ ਪੁੱਤ, ਬਿਨਾਂ ਪੁੱਛੇ ਤਾਂ ਉਹ ਵੀ ਨਹੀਂ ਜਾਂਦਾ, ਨਾ ਜਾਣ ਦਿੰਦੀ ਆ।
ਹੂੰ, ਸਹੀ। ਹੂੰ। ਹਾਂ, ਸਹੀ ਗੱਲ।
ਤੂੰ ਨਾ ਸੋਚ ਵੱਡਾ ਹੋ ਜਾਏਗਾ, ਉਹ ਤੈਨੂੰ ਤੇਰੇ ਘਰ ਵਾਲੀ ਆ ਜੂ, ਬਿਨਾਂ ਪੁੱਛੇ ਕਿਤੇ ਨਹੀਂ ਜਾਣਾ।
ਹਾਂ। ਹਾਂ।
ਇਹ ਕਾਹਦੀ ਚੌਧਰ ਹੈ ਯਾਰ, ਪੁੱਛਣਾ ਜਨਾਨੀ ਨੂੰ, ਮੈਂ ਦੱਸ ਵੀ ਕਿੱਥੇ ਜਾਈਏ।
ਹਾਂ। ਹੂੰ। ਹੂੰ। ਅੱਜ ਕੱਲ੍ਹ ਤਾਂ ਬਾਹਲਾ ਇਹ ਕੰਮ ਵੱਧ ਗਿਆ ਜੀ ਨਾ।
ਘਰ ਘਰ ਕਲੇਸ਼ ਬਾਈ।
ਹੂੰ।
ਮੈਂ ਕਹਿੰਦਾ 100 ਚੋਂ 10 ਕੁ ਘਰ ਚੰਗੇ ਹੋਣਗੇ ਜਿਹੜੇ ਸ਼ਾਂਤੀ 'ਚ ਰਹਿੰਦੇ ਆ, 90 ਘਰਾਂ 'ਚ ਕਲੇਸ਼ ਆ।
ਹੂੰ। ਕਲੇਸ਼, ਸਹੀ ਗੱਲ ਆ ਜੀ।
ਇਹ ਕੋਈ ਉਹ ਨਹੀਂ ਹੈਗੀ, ਕੋਈ ਮਤਲਬ ਕਿ ਨਵੀਂ ਗੱਲ ਨਹੀਂ ਹੈਗੀ।
ਹੂੰ।
ਜਾਣੀ ਪਿੱਟ ਸਿਆਪਾ ਮਾੜਾ ਮਾੜਾ, ਮਾੜੀ ਮਾੜੀ ਨੋਕ ਝੋਕ, ਛੋਟੀ ਛੋਟੀ ਗੱਲ ਤੇ ਜਿਹੜੇ ਨਵੇਂ ਉਹ ਘਰ ਪੱਟੇ ਜਾਂਦੇ ਆ ਇੱਥੋਂ ਹੀ।
ਹੂੰ। ਹੂੰ। ਹੂੰ।
ਠੀਕ ਹੈ, ਫਰਕ ਇੰਨਾ ਹੀ ਹੈ ਲਵ ਮੈਰਿਜ ਦਾ ਤੇ ਅਰੇਂਜ ਮੈਰਿਜ ਦਾ।
ਹੂੰ।
ਉਹ ਕਹਿੰਦੇ ਅਰੇਂਜ ਮੈਰਿਜ ਦਾ ਫਰਕ ਇਹ ਹੈ ਕਿ ਅਰੇਂਜ ਮੈਰਿਜ ਵਾਲੀ ਜਨਾਨੀ ਤੁਹਾਡੇ ਸਾਹਮਣੇ ਨਾ ਬੋਲੂ।
ਹੂੰ।
ਠੀਕ ਹੈ, ਉਹਨੂੰ ਸਾਰੇ ਅਗਲੇ ਪਿਛਲਿਆਂ ਦੀ ਸ਼ਰਮ ਹੁੰਦੀ ਹੈ।
ਹੂੰ।
ਲਵ ਮੈਰਿਜ ਵਾਲੀ ਨੂੰ ਨਹੀਂ ਹੁੰਦੀ ਬਾਈ, ਨਾ ਉਹਦੇ ਪੇਕਿਆਂ ਨੇ ਆਉਣਾ ਹੁੰਦਾ ਤੇ ਨਾ ਗਾਂਹ ਤੁਹਾਡੇ ਮਾਂ ਪਿਓ ਦੀ ਮਰਜ਼ੀ ਚੱਲਦੀ ਉੱਥੇ।
ਹੂੰ। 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 ਹੂੰ।
ਉਹ ਵੀ ਕਹਿੰਦੇ ਤੂੰ ਲਿਆਇਆ ਨਵੇੜ ਇਹਦੇ ਨਾਲ ਭਰਾਵਾ ਜਿਵੇਂ ਮਰਜ਼ੀ, ਹੈ ਨਾ।
ਤੂੰ ਲਿਆਇਆ, ਸਹੀ ਗੱਲ ਆ ਜੀ। ਹੂੰ।
ਤਾਂ ਕਹਿੰਦੇ ਵੀ ਘਰਦਿਆਂ ਮਗਰ ਲੱਗਿਆ ਕਰੋ ਵੱਧ ਤੋਂ ਵੱਧ।
ਹਾਂ। ਤਾਂ ਬੰਦਾ ਦੋਸ਼ ਤਾਂ ਦੇ ਸਕਦਾ ਵੀ ਤੁਸੀਂ ਵਿਆਹ ਕਰਾਇਆ।
ਹਾਂ, ਹੁਣ ਜਿਹੜਾ ਆਹ ਚਿੱਟੇ ਵਾਲਾ ਦੌਰ ਚੱਲਿਆ, ਇਹਦੇ 'ਚ ਪਤੰਦਰ ਆਹੀ ਕੰਮ ਇਹਨਾਂ ਦਾ ਜਨਾਨੀਆਂ ਵਾਲਾ।
ਹੂੰ। ਹੂੰ। ਹੂੰ।
ਜੇ ਦੂਜੇ ਨੇ ਦੂਜੇ ਨੂੰ ਫੋਨ ਲਾਤਾ, ਐਸਾ ਕੀੜਾ ਜਾਗਦਾ ਹੈ।
ਹੂੰ। ਹੂੰ।
ਪਤੰਦਰ ਇੱਕ ਦੂਜੇ ਨਾਲ ਮਿਲ ਕੇ ਰਹਿੰਦੇ ਆ ਯਾਰ, ਚਾਹੇ ਤੁਸੀਂ ਕੰਧਾਂ ਕੱਢ ਲਓ।
ਹੂੰ। ਹੂੰ। ਹੂੰ।
ਬੰਦਾ ਜੀ ਸਾਡਾ ਮੁਕਤਸਰ ਬੰਦ ਕਰਾਇਆ ਘਰੇ, ਤੇ ਉਹਨੂੰ ਪਤਾ ਲੱਗ ਗਿਆ ਵੀ ਉਹਦਾ ਦੂਜਾ ਸਾਥੀ ਆ ਗਿਆ।
ਹੂੰ। ਹੂੰ। ਹੂੰ।
ਉਹਦੇ ਦੂਜੇ ਸਾਥੀ ਨੂੰ ਨਹੀਂ ਪਤਾ ਸੀ ਵੀ ਉਹ ਮੁਕਤਸਰ ਬੰਦ ਕਰਿਆ ਵਾ।
ਅੱਛਾ।
ਉਹਨੇ ਉਹਨੂੰ ਫੋਨ ਲਾਇਆ, ਹੈਲੋ, ਕਹਿੰਦਾ ਕਿੱਥੇ ਆ?
ਹੂੰ।
ਮੈਂ ਆ ਗਿਆ।
ਹੂੰ।
ਕਹਿੰਦਾ ਮੈਂ ਮੁਕਤਸਰ ਬੰਦ ਕਰਿਆ ਮੈਂ। ਕਹਿੰਦਾ ਤੂੰ ਐਂ ਕਰ, ਕਹਿੰਦਾ ਇੱਥੋਂ ਕੋਈ ਮੋਟਰਸਾਈਕਲ ਲੈ ਕੇ ਆ, ਮੈਨੂੰ ਲੈ ਕੇ ਜਾ ਕੱਢ ਕੇ।
ਹੂੰ। ਹੂੰ। ਹੂੰ।
ਉਹ ਕਹਿੰਦਾ ਮੈਂ ਹੁਣੇ ਆਉਣਾ। ਕਹਿੰਦਾ ਪੈਸੇ ਹੈਗੇ? ਕਹਿੰਦਾ ਹੈਗਾ 1000 ਰੁਪਇਆ।
ਹੂੰ।
ਕਹਿੰਦਾ ਫਿਰ ਮੈਂ ਆ ਗਿਆ।
ਹੂੰ।
ਮੋਟਰਸਾਈਕਲ ਚੱਕਤਾ ਪਤੰਦਰ ਨੇ 70-80 ਕਿਲੋਮੀਟਰ ਸਿੱਧਾ ਹੀ ਉਹਨਾਂ ਦੇ ਘਰੇ ਜਾ ਕੇ ਗੇਟ ਖੋਲ੍ਹਤਾ, ਉਹ ਭੱਜ ਗਿਆ, ਉਹ ਢਾਹ ਲਿਆ ਉਹਨਾਂ ਨੇ ਜਿਹੜਾ ਲੈਣ ਗਿਆ ਸੀ।
ਹੂੰ। ਅੱਛਾ। ਅੱਛਾ। ਹਾਂ।
ਮੁੜ ਕੇ ਅਸੀਂ ਲਿਆਏ ਛੁਡਾ ਕੇ।
ਹੂੰ।
ਕਹਿੰਦੇ ਨੂੰ ਪੁੱਛੋ ਲੈਣ ਕੀ ਆਇਆ ਸੀ। ਮੈਂ ਕਿਹਾ ਸਾਨੂੰ ਤਾਂ ਪਤਾ ਹੈ, ਤੁਸੀਂ ਪੁੱਛੋ, ਸਾਨੂੰ ਤਾਂ ਦੱਸ ਪਏ ਨੇ ਫੋਨ ਤੇ ਵੀ ਮੈਂ ਕੀ ਲੈਣ ਆਇਆ ਸੀ।
ਹਾਂ। ਹਾਂ। ਦੱਸ ਹਾਂ। ਹੂੰ।
ਕਹਿੰਦੇ ਉਹ ਮਸਾਂ ਲਿਆਂਦਾ ਲੱਭ ਕੇ, ਉਹ ਭੱਜ ਗਿਆ ਸੀ।
ਹੂੰ।
ਉਹ ਨਾ ਹੱਥ ਆਵੇ, ਉਹਨੂੰ ਕਹਿੰਦੇ ਆ ਜਾ ਆ ਜਾ। ਕਹਿੰਦੇ ਕੋਈ ਪੁਲਿਸ ਵਾਲੇ ਨਹੀਂ ਕੁੱਟਦੇ ਹੁੰਦੇ ਗੇ ਨਾ, ਬੰਦੇ ਫੜ ਲੈਂਦੇ ਉਹਨੂੰ ਚੋਰ ਨੂੰ, ਹਨਾ।
ਹੂੰ। ਹੂੰ।
ਉਹ ਦੂਜਾ ਕਹਿੰਦਾ ਤੈਨੂੰ ਮੇਰੀ ਸਹੁੰ ਲੱਗੇ ਮੁੰਡਿਆ ਜੇ ਆੜੀ ਆ ਤਾਂ। ਉਹ ਕਹਿੰਦਾ ਭੈਣ ਦਾ ਕੀ ਆੜੀ ਹੋ ਜੀ, ਕਿਤੇ ਫੇਰ ਵੇਖਾਂਗੇ, ਮੈਂ ਤਾਂ ਚੱਲਿਆ।
ਹੂੰ।
ਕੁੱਟ ਪਈ ਜਾਂਦੀ, ਆੜੀ ਕਿਹੜੀ ਇਹਦੇ ਹੈਂ।
ਹਾਂ। ਆਈ ਕਿਹੜੀ ਆ।
ਅਸੀਂ ਏਜੰਟ ਤੋਂ ਪੈਸੇ ਕਢਾਉਣ ਉੱਠ ਗਏ ਦਿੱਲੀ,
ਸਹੀ ਗੱਲ। ਹੂੰ। ਹੂੰ।
ਤੇ ਮੈਂ ਕਿਹਾ ਵੀ ਭੇਸ ਬਦਲਣਾ ਪੈਣਾ।
ਹੂੰ।
ਯਾਰ ਦੋਸਤ ਤੋਂ ਬੱਤੀ ਲੈ ਲਈ 1000 ਰੁਪਏ ਦੀ, ਦਿੱਲੀ ਜਾ ਕੇ ਗੱਡੀ ਤੇ ਬੱਤੀ ਧਰ ਲਈ।
ਹੂੰ। ਹੂੰ।
ਅਗਰ ਤੁਸੀਂ ਗਏ DSP ਆ, ਮੈਂ ਉਦੋਂ ਕਲੀਨ ਸ਼ੇਪ ਹੁੰਦਾ ਸੀ ਬਾਈ।
ਹੂੰ। ਹੂੰ।
ਤੇ ਪਹਾੜੀਆਂ 'ਚ ਏਜੰਟ ਰਹਿੰਦੇ ਹੁੰਦੇ ਸੀ ਸਲੂਟ ਇੰਡੀਆ ਹੋਟਲ 'ਚ।
ਅੱਛਾ ਜੀ।
ਅਸੀਂ ਸਿੱਧੇ ਗਏ, ਮਿਰਾਸਤਾਨੀ ਹੁੰਦਾ ਸੀ ਮੁੰਡਾ ਆਸਟ੍ਰੇਲੀਆ, ਉਹਦੇ ਪੈਸੇ ਸੀ।
ਹੂੰ।
ਇੱਕ ਖੰਨੇ ਕੋਲ ਦਾ ਮੁੰਡਾ ਸੀ, ਉਹਦਾ ਵੀ 9 ਲੱਖ ਸੀ।
ਹੂੰ।
ਜਦੋਂ ਉਹਨੇ ਬੱਤੀ ਵਾਲਾ ਤਾਮਝਾਮ ਵੇਖਿਆ ਤਾਂ ਉੱਤਰ ਗਿਆ, ਕਹਿੰਦਾ ਮੈਂ ਨਹੀਂ ਜਾਣਾ।
ਹੂੰ।
ਉਹਦਾ ਡੈਡੀ ਕਹਿੰਦਾ ਉਤਰਿਆ ਦਿੱਲੀ ਫੜੇ ਗਏ, ਹੋਰ ਜੱਪ ਨੂੰ ਫੜੇ ਜਾਵਾਂਗੇ।
ਹੂੰ।
ਮੈਂ ਕਿਹਾ ਅਸੀਂ ਤਾਂ ਜਾਵਾਂਗੇ, ਅਸੀਂ ਕਾਂਵਲੇ, ਉਮਰ ਵੀ ਇਹੋ ਜਿਹੀ ਹੁੰਦੀ ਆ ਨਾ।
ਹੂੰ।
ਅਸੀਂ ਬਾਈ ਉਹੀ ਗੱਲ, ਨੇੜੇ ਜਾ ਕੇ ਬੱਤੀ ਜੜਤੀ ਪਹਾੜੀਆਂ 'ਚ।
ਹੂੰ। ਹੂੰ।
ਜਦੋਂ ਗੱਡੀ ਵਾੜੀ ਬਾਹਰ 'ਚ ਪਹਾੜੀਆਂ 'ਚ, ਉਹ ਹੋਟਲ ਵਾਲਾ ਜਿਹੜਾ ਸੀਗਾ ਉਹ ਬਾਹਰ ਨਿਕਲਿਆ ਜਦੋਂ ਉਹਨੂੰ ਤਾਂ ਹੁਣ ਜਾਣਦਾ ਹੀ ਸੀ, ਉਹ ਤਾਂ ਜਾਂਦਾ ਹੀ ਰਹਿੰਦਾ ਸੀ।
ਹੂੰ। ਹਾਂ।
ਕਹਿੰਦਾ ਕਿਵੇਂ ਆ, ਕੌਣ ਆ? ਕਹਿੰਦਾ DSP ਆ ਤੁਹਾਡਾ।
ਹਾਂ।
ਉਹ ਮੇਰੇ ਮਗਰ ਮਗਰ ਸਾਹਮਣੇ ਹੋਟਲ ਵਾਲੇ ਕਹਿਣਾ ਅਸੀਂ ਚਾਹ ਪਿਆਉਣੀ ਆ ਯਾਰ, DSP ਕਿੰਨਾ ਵਧੀਆ ਬੰਦਾ ਹੈ।
ਹੂੰ।
ਕੋਈ ਕਹੇ ਯਾਰ ਸਾਡੇ ਪੀ ਲਾ।
ਹਾਂ।
ਹੁਣ ਏਜੰਟਾਂ ਨੂੰ ਪਤਾ ਨਹੀਂ ਸੀ, ਇੱਕ ਆ ਗਿਆ ਵਿਚਾਰਾ,
ਹੂੰ। ਅੱਛਾ ਜੀ।
ਜਦੋਂ ਆਇਆ ਤੇ ਮੈਂ ਕਿਹਾ ਵੀ ਦੱਸੀ ਨਾ ਆੜੀ, ਸਿੱਧਾ ਅੰਦਰ ਭੇਜ ਦੀ। ਤੇ ਉਹਨਾਂ ਨੇ ਪਰੌਂਠੇ ਪਰੌਂਠੇ ਖਵਾਏ, ਸਾਡੀ ਸੇਵਾ ਕਰੀ ਫੁੱਲ। ਤੇ ਉਹਨਾਂ ਨੇ ਬਈ ਉਹ ਜਿਹੜਾ ਇੱਕ ਆਇਆ ਨਾ, ਉਹਨੂੰ ਕਹਿੰਦੇ ਵੀ ਜਾ ਜਾਵੜਾ, ਕਹਿੰਦੇ ਵੀ ਤੈਨੂੰ ਇੰਨੇ ਨੰਬਰ ਕਮਰੇ 'ਚ ਬੰਦੇ ਉਡੀਕੀ ਜਾਂਦੇ ਆ, ਬਾਹਰ ਜਾਣ ਵਾਲੇ ਆਏ ਆ।
ਹੂੰ। ਅੱਛਾ। ਹਾਂ।
ਉਹ ਅੰਦਰ ਆ ਗਿਆ।
ਹੂੰ।
ਮੇਜਰ ਰਾਸਤਾ ਨਹੀਂ ਲੁੱਕ ਗਿਆ ਸਾਡਾ।
ਅੱਛਾ ਜੀ।
ਉਹ ਕਹਿੰਦਾ ਹਾਂਜੀ। ਮੈਂ ਕਿਹਾ ਆ ਜਾਓ ਜੀ, ਕੀ ਨਾਂ?
ਹਾਂ,
ਕਹਿੰਦਾ ਪ੍ਰੇਮੀ। ਮੈਂ ਕਿਹਾ ਆ ਜਾ।
ਹਾਂ,
ਕਹਿੰਦਾ ਕਿਵੇਂ ਆਏ ਸੀ? ਮੈਂ ਕਿਹਾ ਪ੍ਰੇਮ ਕਰਨ।
ਹਾਂ।
ਤੰਨ ਮਾਰੇ ਥੱਪੜੇ, ਖੂੰਜੇ ਸੱਟ ਲਿਆ।
ਹੈਂ।
ਮੈਂ ਕਿਹਾ ਡੀਐਸਪੀ ਆ ਮੈਂ, ਪੜਨਾ ਤੈਨੂੰ।
ਹਾਂ।
ਰਾਸਤਾ ਨਿਕਲਿਆ।
ਅੱਛਾ।
ਹਾਂ ਬਾਈ ਤੂੰ। ਮੈਂ ਕਿਹਾ ਸੱਦ ਦੂਜੇ ਵੀ।
ਹਾਂ, ਹਾਂ।
ਇੱਕ ਉਹਨੇ ਉਹ ਸੱਦ ਲਿਆ
ਅੱਛਾ ਜੀ।
ਖੰਨਾ, ਉਹ ਵੀ ਢਾਹ ਲਿਆ।
ਹੂੰ,
ਤੀਜੇ ਨੂੰ ਪਤਾ ਲੱਗ ਗਿਆ, ਉਦੋਂ ਨੂੰ ਗੱਲ ਖਿੱਲਰ ਗਈ ਵੀ ਡੀਐਸਪੀ ਆਇਆ ਵਾ।
ਹੂੰ, ਹੂੰ, ਹੂੰ।
ਉਹਨਾਂ ਨੇ ਉਹਨੂੰ ਹੀ ਫੋਨ ਲਾਇਆ, ਹਲੋ ਪਾਰਟੀ ਆਈ ਆ, ਕਹਿੰਦੇ ਪਹਾੜਗੰਜ ਆ ਜਾ। ਕਹਿੰਦਾ ਮੈਨੂੰ ਪਤਾ ਕੌਣ ਆਇਆ, ਤੁਹਾਡੇ ਤਾਂ ਕੁੱਟ ਪਈ ਜਾਂਦੀ, ਮੈਨੂੰ ਜ਼ਰੂਰ ਕਟਾਉਣਾ।
ਹਾਂ,
ਉਹ ਕਹਿੰਦੇ ਪਰ ਆਉਣਾ ਤਾਂ ਪੈਣਾ। ਕਹਿੰਦਾ ਮੈਂ ਤਾਂ ਆਪਦੇ ਹਿੱਸੇ ਦੇ ਪੈਸੇ ਭੇਜਦਾ ਬਾਈ, ਪੈਸੇ ਦਿਓ।
ਹਾਂ। ਹੂੰ,
ਕਹਿੰਦਾ ਬਾਈ ਸਾਨੂੰ ਇੱਕ ਘੰਟਾ ਦੇ ਦੇ, ਇੱਕ ਘੰਟੇ 'ਚ ਪੈਸੇ ਲੈ ਕੇ ਆ ਗਏ।
ਹੂੰ। ਅੱਛਾ ਜੀ।
ਮੈਂ ਕਿਹਾ ਜਾਓ ਲਿਆਓ।
ਹੂੰ, ਹੂੰ,
ਉਹ ਕਹਿੰਦਾ ਵੀ ਸਾਨੂੰ ਕੋਈ ਕਹਿੰਦੇ ਤਾਂ ਨਹੀਂ। ਮੈਂ ਕਿਹਾ ਡੱਕਾ ਨਹੀਂ ਕਹਿੰਦਾ, ਫੀਸ ਲਿਆਇਓ ਨਾਲ ਮੇਰੀ, ਠੀਕ ਹੈ।
ਹੂੰ, ਹੂੰ,
ਤੇ ਮੈਂ ਕਿਹਾ ਗੱਲ ਸੁਣ ਲਓ, ਜੇ ਭੱਜਣ ਭੁੱਜਣ ਦੀ ਕੋਸ਼ਿਸ਼ ਕਰੀ ਤੁਸੀਂ ਕੋਈ ਗਵਾਚ ਜਾਂਗੇ, ਉਹ ਅਸੀਂ ਦੌਧਰ ਦਾ।
ਹੂੰ, ਹੂੰ।
ਮੈਂ ਕਿਹਾ ਤੇ ਮੈਂ ਜਵਾਕ ਜਾਣ ਸਾਰ ਚੱਕ ਲੈਣੇ, ਤੇਰੇ ਘਰ ਵਾਲੀ ਪੜਾਉਂਦੀ ਮੈਨੂੰ ਪਤਾ ਹੈ।
ਹਾਂ,
ਤੈਨੂੰ ਵੀ ਹੁਸ਼ਿਆਰਪੁਰ ਵਾਲੇ ਨੂੰ ਮੈਂ ਕਿਹਾ, ਕਾਕਾ ਤੇਰਾ ਵੀ ਘਰ ਵੇਖਿਆ ਤੇ ਮਿੰਟ 'ਚ ਗੇੜਾ ਦੇ ਲਊ ਜਵਾਕਾਂ ਨੂੰ।
ਹੂੰ,
ਕਹਿੰਦਾ ਨਾ ਜੀ ਆ ਕੇ ਲਓ।
ਹਾਂ, ਹਾਂ।
ਉਹੀ ਗੱਲ, ਅਸੀਂ ਅੱਧਾ ਕੁ ਘੰਟਾ ਬੈਠੇ, ਅਸੀਂ ਉੱਥੋਂ ਆ ਗਏ।
ਹੈਂ।
ਸਾਡੀ ਗੱਡੀ 'ਚ ਤੇਲ ਵੀ ਪੂਰਾ ਪੂਰਾ।
ਅੱਛਾ ਜੀ।
ਗਰਮੀ ਆ ਕੇ ਤੇਰਾ ਦੇਣਾ ਕੀ ਹੈ। ਰੇਲਵੇ ਸਟੇਸ਼ਨ ਤੇ ਗੱਡੀ ਸਟਾਰਟ ਕਰੀ, ਮੈਂ ਕਿਹਾ ਬੰਦ ਕਰ ਦਿਓ ਕੰਜਰ ਦਾ, ਤੇਲ ਮੁੱਕ ਜੂ ਆਪਣਾ।
ਹਾਂ।
ਉਹ ਕਹਿੰਦੇ ਫਿਰ ਉਹਨਾਂ ਨੇ ਕਹਿਣਾ ਡੀਐਸਪੀ ਮੁੜਕੋ ਮੁੜਕੀ ਹੋਇਆ ਬੈਠਾ ਸ਼ੱਕ ਹੋਊ।
ਹੂੰ, ਹੂੰ।
ਮੈਂ ਕਿਹਾ ਜਦੋਂ ਦੂਰੋਂ ਆ ਕੇ ਚਲਾ ਦਿਆਂਗੇ, ਤੇਲ ਮੁੱਕ ਗਿਆ ਕੀ ਕਰਾਂਗੇ।
ਹਾਂ। ਹੂੰ, ਹੂੰ।
ਗੱਡੀ ਬੰਦ ਕਰ ਲਈ। ਜਦੋਂ ਦੇਖੀ ਉਹਨਾਂ ਨੇ ਕਹਿੰਦੇ ਵੀ ਉਹ ਆਉਂਦੇ ਆ, ਸਟਾਰਟ ਕਰਤੀ ਅਸੀਂ। ਮੁੜਕਾ ਮੁੜਕਾ ਪੂੰਝ ਕੇ ਬਹਿ ਗਿਆ ਮੈਂ।
ਹਾਂ, ਹਾਂ, ਹਾਂ।
ਆ ਜਾਓ। ਮੈਂ ਕਿਹਾ ਚੱਲ। ਉਹਨੇ ਪੈਸੇ ਗਿਣਾਏ, 50,000 ਮੈਨੂੰ ਦੇ ਦਿੱਤਾ।
ਅੱਛਾ ਜੀ।
ਕਹਿੰਦੇ ਜੀ ਆਹ ਤੁਹਾਡਾ ਹੈ।
ਹੂੰ,
ਇੰਨੇ ਪੈਸੇ ਰਹਿ ਗਏ ਇਹਨਾਂ ਦੇ, ਕਹਿੰਦੇ ਪਰਸੋਂ ਨੂੰ ਪਿੰਡ ਪਹੁੰਚਾ ਦਿਆਂਗੇ।
ਹੂੰ, ਹੂੰ, ਹੂੰ।
ਮੈਂ ਕਿਹਾ ਪਰਸੋਂ ਪਿੰਡ ਵੇਖ ਲਓ। ਕਹਿੰਦਾ ਪੱਕਾ।
ਹੈਂ,
ਪਰਸੋਂ ਨੂੰ ਬਾਈ 9 ਵਜੇ ਨੂੰ ਨਾਨਕਸਰ ਉਤਰ ਗਿਆ।
ਹੈਂ,
ਫੋਨ ਲਾਤਾ ਉਹਨੂੰ, ਕਹਿੰਦੇ ਨਾਨਕਸਰ ਬੈਠੇ ਆ, ਜਾਓ ਲੈ ਜਾਓ।
ਹਾਂ, ਹਾਂ।
ਨਾਨਕਸਰੋਂ ਅਸੀਂ ਚੱਕ ਲਿਆਏ। ਉਹ ਕਹਿੰਦਾ ਬਾਈ ਡੀਐਸਪੀ ਨਾਲ ਹੀ ਆ?
ਅੱਛਾ ਜੀ।
ਕਿ ਹਾਂ।
ਹੂੰ,
ਇਹਦਾ ਕਿ ਮੇਰਾ ਯਾਰ ਆ, ਨਾਲ ਹੀ ਰਹਿੰਦਾ।
ਹੂੰ,
ਅਸੀਂ ਚੂੜ ਚੱਕ ਆ ਗਏ ਉਹਦੇ ਘਰੇ, ਰੋਡ ਤੇ ਘਰ ਹੁੰਦਾ ਸੀ ਰਾਜਸਥਾਨੀ।
ਹੂੰ, ਹੂੰ।
ਪੈਸੇ ਦੇ ਤੇ ਉਹਨਾਂ ਨੇ ਤੇ ਨਾਲੇ ਡੰਡ ਬੈਠਕਾਂ ਲਵਾਈਆਂ ਉਹਨਾਂ ਦੀਆਂ।
ਅੱਛਾ ਜੀ।
ਮੈਂ ਗਾਂਹ ਤਾਂ ਨਹੀਂ ਕਿਸੇ ਨਾਲ ਧੋਖਾ ਕਰਦੇ? ਕਹਿੰਦਾ ਨਾ।
ਹੂੰ।
ਹੁਣ ਉਹ ਮੇਰੀ ਭੂਆ ਦੇ ਮੁੰਡੇ ਤੋਂ ਹੀ ਪੈਸੇ ਖਾਈ ਬੈਠਾ ਕੰਜਰ ਦਾ।
ਅੱਛਾ।
ਤੇ ਅਸੀਂ, ਮੈਂ, ਸੇਵਕ ਘੋਲਗੇ ਵਾਲਾ, ਜੰਟਾ, ਸਾਰੇ ਉਧਰ ਗਏ ਵੇ, ਖਾਈ ਵਾਲਾ ਟੋਨਾ ਹਨ।
ਹੂੰ।
ਅਸੀਂ ਗਏ ਵੇ ਸੀਗੇ ਤਲਵੰਡੀ ਵਾਲੇ ਯਾਰ।
ਅੱਛਾ ਜੀ।
ਤੇ ਉਧਰੋਂ ਉਹਦਾ ਫੋਨ ਆ ਗਿਆ ਮੈਨੂੰ, ਮੇਰੀ ਭੂਆ ਦੇ ਮੁੰਡੇ ਨੂੰ ਫੋਨ ਲਾ ਲਿਆ ਉਹਨੂੰ।
ਹੂੰ,
ਕਹਿੰਦਾ ਮੈਂ ਤਾਰੀ ਨੂੰ ਦੱਸੂ, ਕੁੱਸੇ ਵਾਲੇ ਨੂੰ ਤੇਰੀ ਬਣਾਵਾਂਗੇ ਪੱਧਰੀ।
ਹਾਂ,
ਉਹਨੇ ਮੈਨੂੰ ਫੋਨ ਲਾ ਲਿਆ, ਕਹਿੰਦਾ ਹੈਲੋ ਸਰ, ਕੀ ਹਾਲ ਹੈ ਜੀ? ਮੈਂ ਕਿਹਾ ਠੀਕ ਹੈ, ਕਿਵੇਂ ਹੈ?
ਹਾਂ,
ਠੀਕ ਹੈ ਸਰ। ਉਹ ਕਹਿੰਦਾ ਜੀ ਇਹ ਕੰਮ ਸੀਗਾ। ਮੈਂ ਕਿਹਾ ਦੱਸੋ।
ਹਾਂ,
ਕਹਿੰਦਾ ਜੀ ਐਂ ਕਰਕੇ ਭਾਗੀ ਕਹਿੰਦਾ ਬੰਦਾ ਜੀ ਧਮਕੀ ਦਿੰਦਾ ਫਲਾਨਾ।
ਹਾਂ,
ਮੈਂ ਕੀ ਕਹਿੰਦਾ ਉਹ?
ਹਾਂ,
ਕਹਿੰਦਾ ਜੀ ਉਹ ਕਹਿੰਦਾ ਵੀ ਤਾਰੀ ਮੇਰੇ ਮਾਮੇ ਦਾ ਮੁੰਡਾ, ਮੈਂ ਉਹਨੂੰ ਲਿਆਊਂ।
ਹਾਂ, ਹਾਂ,
ਕਹਿੰਦਾ ਜੀ ਉਹ ਬੰਦਾ ਗਲਤ ਹੈ। ਮੈਂ ਕਿਹਾ ਉਹਨੂੰ ਮੈਂ ਕਹਿ ਦਿੰਦਾ, ਤਾਰੀ ਨੂੰ ਤਾਂ ਮੈਂ ਸਮਝਾ ਦਿੰਦਾ।
ਹਾਂ,
ਸੇਵਕ ਮੇਰੇ ਵੱਲ ਝੱਕ ਵੀ ਤਾਰੀ ਤਾਂ ਸਾਲਾ ਆਪ ਹੀ ਸਮਝਾਊਗੀ ਇਹਨੂੰ।
ਹਾਂ, ਹਾਂ।
ਮੈਂ ਕਿਹਾ ਚੁੱਪ। ਮੈਂ ਕਿਹਾ ਤਾਰੀ ਨੂੰ ਮੈਂ ਸਮਝਾ ਦੂੰ, ਕੋਈ ਨਹੀਂ ਦਫ਼ਤਰ ਬੁਲਾ ਕੇ।
ਹੂੰ।
ਤੂੰ ਮੇਰੀ ਗੱਲ ਸੁਣ।
ਹਾਂ,
ਮੈਂ ਕਿਹਾ ਤੂੰ ਪੈਸੇ ਕਿੰਨੇ ਦੇਣੇ ਆ ਉਹਨਾਂ ਦੇ? ਕਹਿੰਦੇ ਜੇ ਇੰਨੇ ਦੇਣੇ ਆ, ਵੱਧ ਮੰਗਦੇ। ਮੈਂ ਕਿਹਾ ਤੂੰ ਇੰਨੇ ਹੀ ਦੇ ਦੇ ਉਹਨਾਂ ਨੂੰ, ਕਹਿ ਵੀ ਡੀਐਸਪੀ ਨੇ ਕਿਹਾ।
ਹਾਂ,
ਮੈਂ ਗੱਲ ਕਰ ਲੈਣਾ ਉਹਨਾਂ ਦਾ, ਮੈਨੂੰ ਨੰਬਰ ਭੇਜ।
ਹਾਂ।
ਅੱਛਾ ਜੀ।
ਪੈਸੇ ਦੇ ਦਿੱਤੇ ਉਹਨਾਂ ਦੇ। ਮੈਂ ਭੂਆ ਦੇ ਮੁੰਡੇ ਨੂੰ ਦੱਸਤਾ, ਮੈਂ ਕਿਹਾ ਲੈ ਲਿਓ, ਦੱਸਿਓ ਨਾ ਵੀ ਡੀ ਐਸ ਪੀ ਦਾ ਫੋਨ ਆਇਆ ਸੀ।
ਹਾਂ। ਹਾਂ।
ਉਹ ਕਹਿੰਦਾ ਠੀਕ ਹੈ।
ਅੱਛਾ। ਹੂੰ।
ਮੈਂ ਗਿਆ ਭਰਾ ਨੂੰ ਚੜਾਉਣ ਵੱਡੇ ਨੂੰ, ਰਾਜੂ ਨੂੰ, ਤੇ ਰਾਜੂ ਨਾਲ ਮੇਰੇ ਤੇ ਦਿੱਲੀ ਗੁਰਦੁਆਰੇ ਕੋਲੇ ਮੈਂ ਵੇਖ ਲਿਆ ਰੋਡ ਤੇ ਜਾਂਦੇ ਨੇ।
ਹੂੰ, ਅੱਛਾ ਜੀ।
ਮੈਂ ਕਿਹਾ ਰੁਕ ਰੁਕ ਗੱਡੀ, ਮੈਂ ਕਿਹਾ ਇੱਧਰ ਆ ਇੱਧਰ।
ਹੂੰ, ਹੂੰ।
ਕਿੱਧਰੋਂ ਆਏ ਸਰ? ਕਹਿੰਦਾ ਮੈਂ ਏਅਰਪੋਰਟ ਚੱਲਿਆ, ਬਾਹਰ ਚੱਲਿਆ ਮੈਂ।
ਹਾਂ। ਹਾਂ।
ਪੈਸੇ ਕੱਢ ਕਿੰਨੇ ਆ? ਕਹਿੰਦਾ 9000 ਹੈ ਜੀ।
ਹਾਂ।
ਸਾਰਾ 9 ਹੀ ਨਿਕਲਿਆ। ਮੈਂ ਕਿਹਾ ਫੜਾ ਘਰੇ ਜਾਣ ਨੂੰ ਹੈਗਾ?
ਹਾਂ।
ਕਹਿੰਦਾ ਉਹ ਤਾਂ ਹੈਗੇ ਜੀ। ਮੈਂ ਕਿਹਾ ਜਾ ਭੱਜ।
ਹਾਂ।
ਮੈਂ ਕਿਹਾ ਮਿਲਦੇ ਰਿਹਾ ਕਰੋ। ਕਹਿੰਦਾ ਕੋਈ ਗੱਲ ਨਹੀਂ ਸਰ। ਉਹ ਕਹਿੰਦਾ ਆਹ ਕੀ ਹੋਇਆ?
ਹਾਂ, ਹਾਂ।
ਮੈਂ ਕਿਹਾ ਸਾਡੇ ਦਿੱਲੀ 'ਚ ਬੰਦੇ ਛੱਡੇ ਪੈਸੇ ਇਕੱਠੇ ਕਰਨ ਨੂੰ।
ਹਾਂ।
ਉਹਨਾਂ ਨੂੰ ਮੈਂ ਇੰਨਾ ਤੰਗ ਕਰਨ ਲੱਗ ਗਿਆ, ਦਿੱਲੀ ਛੱਡ ਗਏ ਉਹ, ਬੰਬੇ ਜਾ ਵੜੇ।
ਅੱਛਾ ਜੀ।
ਉਹ ਕਹਿੰਦੇ ਡੀਐਸਪੀ ਬੜਾ ਤੰਗ ਕਰਦਾ।
ਹਾਂ, ਹਾਂ।
ਉਹ ਹੌਲੀ ਹੌਲੀ ਪਤਾ ਲੱਗਾ ਵੀ ਤਾਰੀ ਇਹੀ ਆ।
ਹਾਂ।
ਕਹਿੰਦੇ ਊਂ ਹੀ ਭਜਾਈ ਫਿਰਦਾ ਸੀ। ਕਈ ਵਾਰੀ ਗੁੱਲੀ ਦਾਨ ਪੈਂਦੀ ਦਾ ਪਤਾ ਨਹੀਂ ਲੱਗਦਾ, ਊਂ ਹੀ ਪੈ ਜਾਂਦੀ ਹੈ।
ਸਹੀ ਗੱਲ ਆ ਜੀ। ਹਾਂ।
ਤੇ ਜੇ ਉਲਟ ਹੋਣੀ ਹੋਵੇ, ਸਾਡੇ ਪਿੰਡ ਦੇ ਮੁੰਡੇ ਨੇ ਏਜੰਟ ਤੋਂ ਪੈਸੇ ਲੈਣੇ ਸੀ, ਉਹ ਮੇਰੇ ਨਾਲ ਲੜ ਪਿਆ, ਆਇਆ ਜਾਉ ਲੋਕਾਂ ਦੇ ਕੰਮ ਕਰਾਉਂਦੇ ਆ, ਸਾਡੀ ਖਤਰਾ ਹੀ ਨਹੀਂ ਕਰਦੇ, ਫਲਾਨਾ ਨਹੀਂ ਕਰਦੇ।
ਹਾਂ। ਅੱਛਾ ਜੀ। ਹੂੰ।
ਮੈਂ ਕਿਹਾ ਇਹ ਕੰਮ 'ਚ ਕੁਛ ਨਹੀਂ ਪਿਆ, ਡਰਾ ਡਰੂ ਕੇ ਪੈਸੇ ਲੈ ਲਾ।
ਹੂੰ। ਹੂੰ।
ਬੰਦਾ ਇਹ ਤਾਂ ਹੁਣ ਚੱਕ ਲਿਆਉਣੇ, ਚੱਕ ਕੇ ਕਰਾਏਗਾ ਕੀ, ਪਰਚਾ ਕਰਾਏਗਾ?
ਹੂੰ। ਹੂੰ।
ਉਹ ਐਵੇਂ ਮੈਂ ਤੂੰ ਚੱਕ ਕੇ ਲਿਆਓ ਉਹਨੂੰ। ਮੈਂ ਕਿਹਾ ਚੱਲ।
ਹੂੰ।
ਗੱਡੀ ਚੱਕੀ ਘਰੇ, ਤਿੰਨ ਮਾਰੀਆਂ ਧੌਲਾਂ, ਗੱਡੀ ਸੁੱਟ ਕੇ ਲੈ ਗਏ।
ਹਾਂ।
ਉਹਨਾਂ ਨੇ ਪਰਚਾ ਕਰਦੇ, ਬੰਦਾ ਕਿਡਨੈਪ ਹੋ ਗਿਆ ਵੀ ਫਲਾਨਾ ਬੰਦਾ ਧਮਕੀਆਂ ਦਿੰਦਾ ਸੀਗਾ।
ਹਾਂ।
ਪੁਲਿਸ ਉਹਦੇ ਘਰੇ ਆ ਗਈ।
ਹਾਂ।
ਉਹ ਕਹਿੰਦੇ ਬੰਦਾ ਪੇਸ਼ ਕਰਾ ਦਿਓ ਤੁਹਾਡਾ, ਤੇ ਨਹੀਂ ਬੁੜੀਆਂ ਲੈ ਜਾਂਗੇ।
ਹਾਂ। ਹਾਂ।
ਬੁੜੀਆਂ ਕਹਿੰਦੀਆਂ ਵੀ ਆਹ ਗੱਲ ਆ, ਪੁਲਿਸ ਆਈ ਸੀ ਨਹੀਂ ਸਾਨੂੰ ਲੈ ਕੇ ਜਾਣਗੇ, ਸ਼ਾਮ ਤੱਕ ਪੇਸ਼ ਹੋ ਜਾ ਵੀ ਤੂੰ ਕੋਈ ਬੰਦਾ ਕਿਡਨੈਪ ਕਰਾਇਆ।
ਹਾਂ। ਹਾਂ। ਹਾਂ।
ਉਹ ਕਹਿੰਦਾ ਯਾਰ ਉਹ ਤਾਂ ਐਂ ਕਹਿੰਦੇ। ਮੈਂ ਕਿਹਾ ਹੁਣ ਤਾਂ ਪਰਚਾ ਹੋਊਗਾ, ਜਾਂ ਇਹਨੂੰ ਪ੍ਰਾਹੁਣੇ ਨੂੰ ਮਨਾ ਲਓ
ਹਾਂ। ਹਾਂ।
ਤੇ ਉਹਨੂੰ ਕਰੀਏ ਬਾਈ ਯਾਰ ਚੱਲ ਛੱਡ ਯਾਰ ਪੈਸਿਆਂ ਦਾ ਕਿਹੜਾ। ਉਹ ਕਹਿੰਦਾ ਬਾਈ ਮੈਂ ਤਾਂ ਦੱਸੂਗਾ, ਭਲਾ ਮਾਰ ਦਿਓ।
ਹਾਂ, ਹਾਂ, ਉੱਤੋਂ ਦੀ ਹੋ ਗਿਆ। ਹਾਂ।
ਉਹਨੂੰ ਪਤਾ ਲੱਗ ਗਿਆ ਹੁਣ ਮੈਨੂੰ ਤਾਂ ਕੋਈ ਨਹੀਂ ਕਰ ਸਕਦੇ, ਵੀ ਉੱਤੋਂ ਦੀ ਹਾਵੀ ਹੋ ਗਿਆ ਕੰਮ, ਪੁਲਿਸ ਦਾ ਜ਼ੋਰ ਚੜ ਗਿਆ ਪੂਰਾ।
ਹਾਂ। ਹਾਂ, ਹਾਂ।
ਮੈਂ ਕਿਹਾ ਹੁਣ ਨਿਬੇੜ ਲਾ, ਇਹ ਤਾਂ ਪੁਲਿਸ ਦਾ ਕਦੋਂ ਘੰਟਿਆਂ 'ਚ ਪੱਤਰਕਾਰ ਆ ਗਏ ਉਹਨਾਂ ਦੇ ਘਰੇ, ਤਾਂ ਲੈ ਕੇ ਹੀ ਲਿਆ ਤੁਹਾਡੇ ਘਰਦਿਆਂ ਨੂੰ।
ਹਾਂ।
ਉਹਨੇ ਮਸਾਂ ਮਨਾਇਆ, 10-12 ਹਜ਼ਾਰ ਹੋਰ ਦਿੱਤਾ। ਕਹਿੰਦਾ ਜਾ ਵੜਾ ਯਾਰ।
<laughs>
ਉਹਨੇ ਫਿਰ ਫੋਨ ਲਾਇਆ ਘਰੇ, ਕਹਿੰਦਾ ਨਹੀਂ ਮੈਂ ਤਾਂ ਊਂ ਗਿਆ ਸੀ ਨਾਲ, ਉਹਦਾ ਯਾਰ ਦੋਸਤ ਹੀ ਸੀ, ਤੇ ਨਾਲੇ ਲੈ ਕੇ ਆ ਕੇ ਲੈ ਗਿਆ ਵੀ ਮੈਂ ਤੇਰਾ ਕੁਛ ਨਹੀਂ ਦੇਣਾ।
ਹਾਂ।
ਮੈਂ ਕਿਹਾ ਆਹੀ ਕਰਾਉਣੀ ਸੀ ਇਹ?
<laughs> ਹੂੰ।
ਕਹਿੰਦਾ ਬੱਸ ਹੋ ਗਈ ਜਿਹੜੀ ਹੋਣੀ ਸੀ। ਮੈਂ ਕਿਹਾ ਯਾਰ ਮੰਡੀਰ ਨੂੰ ਨਹੀਂ ਸੱਦਣਾ ਚਾਹੀਦਾ ਇਹਨਾਂ ਨੂੰ, ਤਾਂ ਉਦੋਂ ਸੱਦੋ ਜਦੋਂ ਸਿਰ ਤੋਂ ਪਾਣੀ ਲੰਘ ਗਿਆ, ਤੁਹਾਨੂੰ ਪਤਾ ਵੀ ਹੁਣ ਅਸੀਂ ਖਰਾਬ ਕਰਨੇ ਆ।
ਹੂੰ, ਸਹੀ ਗੱਲ। ਹੂੰ। ਹਾਂ। ਹੂੰ।
ਤੇ ਜੇ ਤੁਸੀਂ ਕਹੋ ਵੀ ਸੁਧਰ ਜਾਂਗੇ ਇਹਦੇ ਨਾਲ ਲੈ ਕੇ ਜਾਂ ਕੁੱਟਮਾਰ ਕਰਕੇ ਗਏ ਨਾ, ਉਹਦੇ ਨਾਲ ਤਾਂ ਹੱਲ ਨਹੀਂ ਕੋਈ। ਇਹ ਤਾਂ ਘੂਰੇ ਕੱਪੇ ਹੱਲ ਹੈ, ਨਹੀਂ ਤਾਂ ਦੂਜਾ ਤਾਂ ਕੋਈ ਹੱਲ ਨਹੀਂ।
ਹਾਂ, ਸਹੀ ਗੱਲ। ਹਾਂ, ਬਿਲਕੁਲ। ਹੱਲ ਨਹੀਂ ਕੋਈ ਪੈਸਿਆਂ ਵਾਲੇ ਮਾਮਲੇ 'ਚ, ਸਹੀ ਗੱਲ ਹੈ।
ਕਿਉਂਕਿ ਹੁਣ ਮੈਂ ਤਾਂ ਹੁਣ ਜੰਟੇ ਨੂੰ ਆਮ ਹੀ ਦੇਖਿਆ, ਜੰਟਾ ਬੰਦਾ ਜਿਵੇਂ ਮਰਜ਼ੀ ਆ ਖਾਈ ਵਾਲਾ, ਠੀਕ ਹੈ, ਪਰ ਉਹ ਗਰੀਬ ਨਾਲ ਧੱਕਾ ਨਹੀਂ ਕਰਿਆ ਉਹਨੇ ਬਿਲਕੁਲ ਨਹੀਂ।
ਹਾਂ। ਹਾਂ, ਹਾਂ, ਬਹੁਤ ਵਧੀਆ ਗੱਲ ਹੈ ਜੀ, ਇਹੀ ਚਾਹੀਦਾ।
ਹੁਣ ਤੋਂ ਕਤਲ ਹੋਏ ਸੀ ਦੋ, ਗੇਲੂ ਦਾ ਤੇ ਗੇਲੂ ਦੇ ਭਰਾ ਦਾ।
ਹੂੰ।
ਜਦੋਂ ਦੋ ਕਤਲ ਹੋਏ ਸੀ, ਉਹਨੇ ਆਪ ਗਲਤੀ ਮੰਨੀ ਸੀ।
ਅੱਛਾ ਜੀ।
ਉਹ ਕਹਿੰਦਾ ਉਹਦੇ ਭਰਾ ਨੂੰ ਮੈਂ ਨਹੀਂ ਮਾਰਨਾ ਸੀ, ਕਹਿੰਦਾ ਉਹ ਵਿੱਚ ਆ ਗਿਆ ਯਾਰ।
ਹਾਂ। ਹਾਂ, ਹਾਂ।
ਫੇਰ ਵੀ ਕਹਿੰਦਾ ਮੈਂ ਫੈਰ ਲੱਤ 'ਚ ਮਾਰਿਆ ਸੀ ਯਾਰ, ਪਤਾ ਹੀ ਨਹੀਂ ਕਿਵੇਂ ਵੱਜਿਆ ਹੈਗਾ, ਸਮਝ ਹੀ ਨਹੀਂ ਆਈ ਯਾਰ।
ਠੀਕ ਆ। ਹਾਂ, ਹਾਂ।
ਜਾਂ ਤਾਂ ਉਹ ਡਰਦਾ ਥੱਲੇ ਬਹਿ ਗਿਆ, ਫੈਰ ਸਿਰ 'ਚ ਵੱਜ ਗਿਆ ਉਹਦੇ, ਇਸ ਹਿਸਾਬ ਨਾਲ ਉਹ ਕਹਿੰਦਾ ਮੌਤ ਹੋ ਗਈ।
ਹਾਂ। ਹਾਂ।
ਮੈਂ ਅੱਜ ਵੀ ਅਫਸੋਸ ਕਰਦਾ ਉਹਦਾ ਵੀ ਉਹਦਾ ਕੋਈ ਕਸੂਰ ਨਹੀਂ ਸੀ।
ਹਾਂ, ਹਾਂ। ਠੀਕ ਆ।
ਯਾਨੀ ਉਹ ਹੁੰਦੀ ਹੈ ਬਦਮਾਸ਼ੀ, ਜਿਹੜਾ ਕਿਸੇ ਨੂੰ ਤੰਗ ਨਹੀਂ ਕਰਨਾ ਨਜਾਇਜ਼, ਠੀਕ ਹੈ।
ਹਾਂ, ਨਹੀਂ, ਸਹੀ ਗੱਲ ਆ ਜੀ।
ਉਹ ਬੰਦਾ ਅੱਜ ਵੀ ਲੋਕਾਂ ਦੇ ਪੈਸੇ ਕਢਾਉਂਦਾ।
ਹਾਂ।
ਉਹਦੇ ਹੁਣ ਸਾਡੇ ਨਾਲ ਗਿਆ ਸੀ ਗੱਗੇ ਦੇ ਪੈਸੇ ਕਢਾਉਣ ਖੰਨੇੋਂ, ਰਾਜੂ ਖੰਨਾ MLA, ਉਹਦੇ ਕੋਲੇ ਗਏ ਵਿਚਾਰੇ ਕੋਲੇ, ਤੇ ਯਾਰ 2 ਦਿਨਾਂ 'ਚ ਯਾਰ ਰੁਪਈਏ ਦਵਾਤੇ ਉਹਨਾਂ ਦੇ, ਫਸੇ ਵੀ ਰੁਪਈਏ 13-14 ਲੱਖ ਵਿਚਾਰਿਆਂ ਦਾ ਯਾਰ।
ਹਾਂ। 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 ਹਾਂ।
ਉਹ ਹੁੰਦੇ ਕੰਮ, ਕਿਸੇ ਦੇ ਕੰਮ ਆਉਣਾ।
ਸਹੀ ਗੱਲ ਹੈ ਜੀ, ਕੰਮ ਆਉਣਾ।
ਤੇ ਜੇ ਕਿਸੇ ਦਾ ਵਿਗਾੜਨਾ ਇਹ ਤਾਂ ਕੋਈ ਕੰਮ ਨਹੀਂ ਯਾਰ, ਹੈ ਨਾ?
ਹਾਂ। ਬਿਲਕੁਲ ਜੀ।
ਵਿਗਾੜ ਤਾਂ ਜਦੋਂ ਮਰਜ਼ੀ ਦਿਓ ਕਿਸੇ ਦਾ।
ਜਦੋਂ ਮਰਜ਼ੀ ਦਿਓ, ਹਾਂ।
ਫਿਰ ਇਹ ਜਿਹੜਾ ਹੁਣ ਅੱਜ ਕੱਲ੍ਹ ਦੌਰ ਚੱਲ ਪਿਆ ਆ, ਇੱਕ ਦੂਜੇ ਨੂੰ ਮਾਰ ਮਰਾਈ, ਬੁਰਾ ਹਾਲ।
ਹੂੰ।
ਇਹ ਤਾਂ ਅੱਗੇ ਹੁੰਦੇ ਸੀਗੇ ਬਦਮਾਸ਼, ਇਹ ਕਤਲ ਹੋਣਾ ਤਾਂ ਅਣਸਰਦੇ ਨੂੰ ਹੁੰਦਾ ਸੀ।
ਹੂੰ, ਬਿਲਕੁਲ ਜੀ।
ਕੋਈ ਮੂਲੋਂ ਸਿਰ ਤੋਂ ਪਾਣੀ ਲੰਘ ਗਿਆ।
ਲੰਘ ਗਿਆ।
ਠੀਕ ਹੈ।
ਹਾਂ।
ਬੰਦਾ ਬੰਦੇ ਨੂੰ ਜਾਂ ਤਾਂ ਜਮਾਂ ਡਰਿਆ ਵਾ ਮਾਰਦਾ ਹੁੰਦਾ ਤੇ ਜਾਂ ਜਮਾਂ ਦਲੇਰ ਮਾਰਦਾ ਹੁੰਦਾ।
ਹਾਂ। ਦਲੇਰ, ਸਹੀ ਗੱਲ ਹੈ।
ਕਈ ਵਾਰੀ ਆਪਾਂ ਕਹਿੰਦੇ ਨੇ ਤਾਂ ਡਰਪੋਕ ਹੈ, ਉਹ ਤੋਂ ਵੀ ਬਚਣਾ ਚਾਹੀਦਾ।
ਹਾਂ, ਬਚਣਾ ਚਾਹੀਦਾ, ਸਹੀ ਹੈ।
ਉਹ ਆਪਦੇ ਬਚਾਅ ਮਾਰਾ ਹੀ ਮਾਰ ਦਿੰਦਾ ਡਰਿਆ ਵਾ।
ਮਾਰ ਦੂਗਾ, ਹਾਂ।
ਠੀਕ ਹੈ ਨਾ? ਇਸ ਕਰਕੇ ਵੀ ਇਹ ਤਾਂ ਹਥਿਆਰ ਦਾ ਤਾਂ ਯਾਰ ਡਰ ਹੀ ਡਰ ਹੈ।
ਹਾਂ।
ਜੇ ਕਿਸੇ ਦੇ ਹੱਥ 'ਚ ਹਥਿਆਰ ਆ, ਉਹ ਸ਼ੇਰ ਆ ਬਾਈ, ਕਿਉਂਕਿ ਉਹਨੇ ਤੁਹਾਡੇ ਨੇੜੇ ਕਿਹੜਾ ਲੱਫੜ ਮਾਰਨ ਆਉਣਾ ਹੈ, ਉਹ ਤਾਂ ਦੂਰੋਂ ਘੋੜਾ ਨੱਪਿਆ ਨਹੀਂ ਤਾਂ ਕੰਮ ਹੋਇਆ ਨਹੀਂ।
ਹੂੰ, ਬਿਲਕੁਲ ਜੀ। ਹੂੰ। ਹੂੰ।
ਠੀਕ ਹੈ ਨਾ? ਇਸ ਕਰਕੇ ਬੱਚਿਆਂ ਨੂੰ ਰੋਕੋ ਇਸ ਰਸਤੇ ਤੋਂ।
ਹੂੰ।